ਮੈਡੀਸਨ ਹੋਲਸੇਲ ਦਾ ਕਾਰੋਬਾਰ ਹੈ ਜੀ ਇਹਦਾ, ਡਲਹੌਜ਼ੀ ਰੋਡ। ਹਰੀਸ਼ ਮਹਾਜਨ ਜੀ ਸ਼ਿਵਮ, ਚੀਫ ਪੈਟਰਨ ਨੇ ਪਠਾਨਕੋਟ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ। ਅਮਿਤ ਵਿਨੋਦ ਸਮਾਜ ਸੇਵਕ ਨੇ ਜੀ, ਬਹੁਤ ਉੱਘੇ ਸਮਾਜ ਸੇਵਕ ਨੇ। ਇਹ ਪ੍ਰਾਪਰਟੀ ਦੇ ਕੰਮ ਨਾਲ ਜੁੜੇ ਜੀ। ਆ ਜਾਓ ਸੋਢੀ ਸਾਹਿਬ, ਸਾਰੇ ਆ ਜਾਓ। ਰਜੇਸ਼ ਜੀ ਬਾਬਾ।
ਅੱਜ ਬਹੁਤ ਹੀ ਹਰਸ਼ ਦਾ ਵਿਸ਼ਾ ਹੈ ਕਿ ਮਾਨਯੋਗ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਵੱਖ-ਵੱਖ ਡਿਸਟ੍ਰਿਕਟ ਦੇ ਵਿੱਚ ਐਡਵਾਈਜ਼ਰੀ ਕਮੇਟੀ ਬਣਾਈਆਂ ਜਾ ਰਹੀਆਂ ਹੈ, ਸੋ ਅੱਜ ਪਠਾਨਕੋਟ ਦੇ ਵਿੱਚ ਵੀ District Advisory Committee Excise and Taxation Department ਦੇ ਵੱਲੋਂ ਇਹਨਾਂ ਨੂੰ ਨਿਯੁਕਤ ਕੀਤਾ ਗਿਆ। ਇੱਕੀ ਮੈਂਬਰੀ ਕਮੇਟੀ ਬਣੀ ਹੈ, ਜਿਹਦੇ ਵਿੱਚ ਇੱਕੀ ਲੋਕ ਨੇ, ਜਿਹਦੇ 'ਚ ਸੋਢੀ ਸਾਹਿਬ ਨੇ, ਸੁਨੀਲ ਮਹਾਜਨ ਜੀ, ਅਜੇ ਬਿੱਲੂ ਜੀ ਹੈ, ਤਰੇਨ ਜੀ ਹੈ, ਸਲਗੋਤਰਾ ਜੀ ਹੈ, ਵੇਦ ਪ੍ਰਕਾਸ਼ ਜੀ, ਸੌਰਵ ਜੋਸ਼ੀ ਜੀ, ਮਨਿੰਦਰ ਲੱਕੀ ਜੀ ਹੈ, ਅਸ਼ਵਨੀ ਗੁਪਤਾ ਜੀ ਹੈ, ਦੀਪਿੰਦਰ ਅਰੋੜਾ ਜੀ ਹੈ, ਨਰਿੰਦਰ ਵਾਲੀਆ ਜੀ, ਹਰਸ਼ ਹਰੀਸ਼ ਮਹਾਜਨ ਜੀ ਔਰ ਨਿਰਮਲ ਸਿੰਘ ਪੱਪੂ, ਇੰਦਰਜੀਤ ਗੁਪਤਾ ਜੀ, ਹਰਜੇਸ਼ ਮਹਾਜਨ ਬੱਬਾ ਜੀ, ਅਮਿਤ ਨਈਅਰ ਜੀ, ਵਿਨੋਦ ਕੁਮਾਰ ਬੌਬੀ ਜੀ ਔਰ ਰਵੀ ਭਗਤ ਜੀ, ਬਲਜੀਤ ਮਹਾਜਨ ਜੀ, ਸੁਰਿੰਦਰ ਸੈਣੀ ਪੱਪੀ ਜੀ ਔਰ ਵਿਵੇਕ ਚੌਧਰੀ ਜੀ। ਉਹ ਇਹ ਸਾਰੇ ਲੋਕ ਜਿਹੜੇ ਆਲਰੇਡੀ ਵੀ ਜਿਹੜੇ ਸਾਡੇ ਆਫੀਸਰ ਦੇ ਨਾਲ ਜੁੜੇ ਹੋਏ ਹੈ, ਲੇਕਿਨ ਸਾਡਾ ਮਾਨ ਸਰਕਾਰ ਦਾ ਇੱਕ ਟੀਚਾ ਹੈ ਕਿ ਵੱਧ ਤੋਂ ਵੱਧ ਜਿਹੜਾ ਰੈਵੀਨਿਊ ਪੰਜਾਬ ਸਰਕਾਰ ਨੂੰ ਇਕੱਠਾ ਕਰਕੇ ਦਿੱਤਾ ਜਾਵੇ। ਉਹਦੇ ਵਿੱਚ ਇਹਦੇ ਵਿੱਚ ਹਰ ਵਰਗ ਦੇ ਲੋਕਾਂ ਨੂੰ ਲਿਆ ਗਿਆ, ਦੁਕਾਨਦਾਰ ਹੋਣ, ਇੰਡਸਟਰੀਲਿਸਟ ਹੋਣ, ਮਤਲਬ ਹਰ ਹਰ ਵਰਗ ਜਿਹੜਾ ਇਹਦੇ ਵਿੱਚ ਐਡ ਕੀਤਾ ਗਿਆ ਔਰ ਇਹਦੇ ਵਿੱਚ ਕੋਈ ਪਾਰਟੀ ਪੋਲਿਟਿਕਸ ਦਾ ਵੀ ਸਵਾਲ ਨਹੀਂ ਰੱਖਿਆ ਗਿਆ। ਸੋ ਅੱਜ ਜਿਹੜੀ ਇਹ ਕਮੇਟੀ ਬਣੀ ਹੈ, ਇਹ ਮੈਂ ਸਾਰੀ ਕਮੇਟੀ ਦੇ ਜਿੰਨੇ ਵੀ ਮੈਂਬਰ ਬਣੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਤਾਂ ਕਿ ਜਿਹੜੀ ਹੈ ਪੰਜਾਬ ਸਰਕਾਰ ਦਾ ਜਿਹੜਾ ਟੀਚਾ ਹੈ, ਉਹਦੇ ਵਿੱਚ ਇਹ ਯੋਗਦਾਨ ਦੇ ਦੇਣ ਦੇ ਵਿੱਚ ਜਿਹੜੇ ਸਾਨੂੰ ਸਫਲ ਕਰਨ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਇਹ ਕਮੇਟੀ ਦਾ ਮੰਤਵ ਜਿਹੜਾ ਹੈ ਵਪਾਰੀਆਂ ਦਾ ਸਰਕਾਰ ਦੇ ਨਾਲ ਔਰ ਪ੍ਰਸ਼ਾਸਨ ਦੇ ਨਾਲ ਇੱਕ ਪੁਲ ਦਾ ਕੰਮ ਕਰਨਾ ਹੈ, ਤਾਂ ਕਿ ਜਿਹੜੀਆਂ ਵੀ ਕੋਈ ਮੁਸ਼ਕਲਾਤ ਜਿਹੜੀਆਂ ਸਾਡੇ ਟਰੇਡਰਸ ਨੂੰ ਹੈ, ਦੁਕਾਨਦਾਰਾਂ ਨੂੰ ਜਾਂ ਇੰਡਸਟਰੀਲਿਸਟ ਨੂੰ ਹੈਗੀਆਂ, ਉਹ ਜਿਹੜੇ ਆ ਇਸ ਕਮੇਟੀ ਦੇ ਥਰੂ ਜਿਹੜੀ ਆ ਉਹ ਆਪਣੇ ਸਾਡੇ ਪ੍ਰਸ਼ਾਸਨ ਦੇ ਨਾਲ ਔਰ ਸਾਡੇ ਸਰਕਾਰ ਦੇ ਨਾਲ ਜਿਹੜਾ ਬਹਿ ਕੇ ਉਹ ਹੱਲ ਕਰ ਸਕਣ। ਸੋ ਮੇਨ ਮੰਤਵ ਜਿਹੜਾ ਅੱਜ ਇਸ ਕਮੇਟੀ ਦਾ, ਜਿਹੜੀ ਇੱਕੀ ਮੈਂਬਰੀ ਕਮੇਟੀ ਬਣਾਈ ਹੈ, ਇਹ ਉਹਦਾ ਹੈ। ਤੇ ਬਹੁਤ ਬਹੁਤ ਧੰਨਵਾਦ ਜੀ। Thank.